ਇੱਧਰ ਨੂੰ ਹਾਂ ਚੁੰਡ ਢੋਲੀ ਪਰੇ, ਇੱਧਰ ਅਸੀਂ ਹੈਗੇ ਹਾਂ।
ਤੇ ਪਹਿਲਾਂ ਵੀ ਉੱਡ ਗਿਆ ਪੈਸੇ।
ਪਹਿਲਾਂ ਵੀ ਉੱਡ
ਨਹੀਂ ਨਹੀਂ, ਬੈਠਾ ਨਹੀਂ ਅਜੇ ਫਿਰਦਾ।
ਅਜੇ ਨਹੀਂ ਬੈਠਾ।
ਬਹਿ ਗਿਆ।
ਬਹਿ ਗਿਆ।
ਨਹੀਂ, ਉਹ ਗਿਆ ਫੇਰ ਲੰਘ ਗਿਆ, ਫੇਰ ਬਹਿ ਗਿਆ।
ਜਮਾ ਪੈਰ ਕੱਢ ਗਿਆ।
ਉਹ ਦੇਖ ਲਈ ਬਾਈ, ਅਸੀਂ ਆਪ ਹੀ ਦੇਖ ਲਈ ਰਿਕਾਰਡਿੰਗ।
ਹੋ ਗਈ, ਹੋ ਗਈ, ਸ਼ਾਮਲ ਹੋ ਗਈ।
ਹਰ ਜਾਣ ਨਿਗਾਹ ਖੋਲੀ।
ਉੱਥੇ ਹੀ ਜਾਊਗਾ ਇਹ, ਦੇਖ ਲਈ।
ਇੱਥੇ ਛੱਪੜ ਆ।
ਨਾ ਇਹਨੇ ਗੌਰ ਤਾਂ।
ਹਾਂ ਨਿੱਕੇ। ਹੈਲੋ। ਹੈਲੋ। ਇਹ ਪਾਣੀ 'ਚ ਜਾਊ ਭੈਣ ਚੋ।
ਉਹਦੇ ਗਏ ਛੱਪੜਾਂ ਦੇ ਸਾਰੇ ਹੀ ਬਾਈ।
ਛੱਪੜਾਂ ਤੇ ਬੰਦਾ ਹੀ ਘੱਲੋ ਇੱਕ ਇੱਕ।
ਆ ਤਾਂ ਵੱਤ ਜੀ ਆਪਣੇ ਉਧਰ ਉਧਰ।
ਉਹ ਛੱਪੜ 'ਚ ਬੈਠੀ ਜਾਂਦਾ ਭਿੰਦਰ ਕਿਆਣਾ ਕਬੂਤਰ। ਹਾਂ, ਹਾਂ, ਹਾਂ।
ਖਾਏ ਖੰਨੇ ਦੀ ਉਹਨਾਂ ਨੂੰ ਲਾ ਫੋਨ।
ਪਾ ਰਿਕਾਰਡਿੰਗ।
ਭਿੰਦਰ ਝਗੜਾ ਕਬੂਤਰ ਬਹਿ ਗਿਆ ਜੀ।
ਭਿੰਦਰ ਝਗੜਾ ਪਹਿਲੋਂ 5 ਮਿੰਟ ਲਾਏ ਸੀ ਤੇ ਬਹਿ ਕੇ ਉੱਡ ਗਿਆ ਸੀ ਤੇ ਹੁਣ ਤਸੱਲੀ ਨਾਲ ਦੁਬਾਰਾ ਫੇਰ ਬਹਿ ਗਿਆ ਜੀ। ਭਿੰਦਰ ਝਗੜਾ, ਲਾਲ ਟੂਸਿਆਂ ਵਾਲਾ ਕਬੂਤਰ, ਲਾਲ ਪੂਛ ਵਾਲਾ।
ਛੋਟੇ ਉਸਤਾਦ, ਕੌਣ ਬਹਿ ਗਿਆ? ਪਿੰਦਰ ਝਗੜਿਆ।
ਉਹ ਬਹਿ ਗਿਆ, ਕਰੀਂ ਮਾੜੀ ਜਿਹੀ ਜ਼ੂਮ ਕਰਕੇ। ਉਹ ਸਾਹਮਣੇ।
ਉਹ ਚਿੱਟੀਆਂ ਜਿਹੀਆਂ
15 ਪ੍ਰੋ ਦੀ ਜ਼ੂਮਿੰਗ ਬਹੁਤ ਆ।
ਹੋ ਜੂ ਜ਼ੂਮ।
ਹਾਂ।
ਵਾਧੂ। ਸੋਲਰ ਤੋਂ ਐ ਨੂੰ ਕਰ ਲਾ।
ਕਰੀ ਗਿਆ।
ਉਹ ਕੋਠੀ ਲਈ ਉਹ ਬੈਠਾ।
ਉਹ ਬੈਠਾ, ਹਾਂ।
ਆ ਵੇ।
ਉਹ ਬੈਠਾ।
ਆ ਬੈਠਾ ਵੀ ਟੈਂਕੀ ਦੇ ਕੋਲ।
ਹੱਥ ਕਾਹਤੋਂ ਕੰਬਦਾ?
ਹੈਲੋ।
ਗਗਨ, ਉੱਪਰ ਆ ਜਾ ਯਾਰ।
ਦੀਪਕ ਲਾਲ ਕੱਲੀ ਹਰੀ ਕਿਆ
ਆਉਂਦਾ ਆ ਫਿਰਦਾ ਯਾਰ, ਚੜ੍ਹੀ ਜਾਂਦਾ ਕਬੂਤਰਾਂ 'ਚ।
ਵੇਖ ਲਾ।
Welcome ਆ ਜੀ, welcome ਆ ਤੁਹਾਡਾ ਆਉਣ ਤੇ।
ਵੇਖ ਲਾ ਸਵਾਰ ਕੇ ਡਾ ਕੇ ਇਹਨੂੰ।
ਉਹ ਖੜਾ ਫਿਰਦਾ।
ਇਹਦੀ ਟੌਰੀ ਨਾ ਹੋਵੇ ਨਾਲ ਯਾਰ, ਵੇਖ ਲਾ।
ਉਹ ਇਹਦੀ ਟੌਰੀ ਹੋਊਗੀ ਨਾਲ, ਆਉਣੇ ਵਾਲਾ ਕਬੂਤਰ ਹੋਊਗਾ ਉਹ।
ਇਹ ਆਮਣੇ ਵਾਲਾ ਕਬੂਤਰ ਹੋਊਗਾ ਜਿਹੜਾ ਪਹਿਲੋਂ ਕੱਟਿਆ, ਸਵਾਰ ਕੇ ਵੇਖ।
ਹਰੀ ਦਾ ਕਬੂਤਰ ਚੜ੍ਹੀ ਜਾਂਦਾ ਸੀ ਬਗਲ ਵਾਲਾ, ਉਹਦਾ ਮੋਢਾ।
ਬੈਠਾ ਕਬੂਤਰ ਤਾਂ ਇੱਥੋਂ ਚੜਿਆ ਸੀ ਵਿਚਾਲੇ ਹੁਣ। ਓਏ ਉਹ ਹੀ ਆ ਕਬੂਤਰ ਆਉਣੇ ਵਾਲਾ।
ਉਹ ਆਉਣੇ ਵਾਲਾ ਹੀ ਆ ਕਬੂਤਰ।
ਲਾਲ ਬਗਲਾ।
ਐ ਉੱਤੇ ਛੱਡ ਕੇ ਜਾ ਵੜੇ ਨਾ। 10 ਮਿੰਟ ਉਹੀ ਧੁੱਪੇ ਮਿੰਟ ਨਾਲ ਵੱਧ ਪਿਆ। ਪਹਿਲਾਂ ਬੈਠੇ ਸੀ ਤੇ ਉੱਤੇ ਵੇਖ ਲੈਂਦੇ ਨਾਲੇ ਐਵੇਂ ਕਬੂਤਰ ਕਰਦੇ।
ਹੁਣ ਬੈਠਾ ਹੀ ਰਹੂਗਾ ਨਾ।
ਉਹ ਹੁਣ ਤੇਰੀ ਕੀ ਸਕੀਮ?
ਹਾਂ ਖੰਨੇ।
ਆ ਹਵਾ ਜੀ ਭੈੜੀ।
ਆ ਦੋ ਕਬੂਤਰਾਂ ਦਾ ਮਾਰੋ ਨਿਗਾ ਭਾਈ, ਇਹੀ ਦੋ ਰਹਿ ਗਏ ਟਾਈਮ ਤੇ। ਜੋਨੀ ਚੱਕ ਸ਼ੀਰਾ ਛੱਤਿਆਂ ਨਾਲ।
ਪੂਰਾ ਛੱਤਿਆਂ।
ਜੋਨੀ ਚੱਕ ਤੇ ਸੀਰਾ ਛੱਤਿਆਣਾ,
ਆ ਵੀ ਓਏ, ਆ ਵੀ।
ਇਹ ਟਾਈਮ ਚ ਆ ਕਬੂਤਰ ਜੀ।
1:35 ਤੇ ਟਾਈਮ ਹੋ ਜਾਣਾ ਬਾਈ ਇਹਨਾਂ ਦਾ।
1:35 ਤੇ ਟਾਈਮ ਹੋ ਜਾ।
ਇਹ ਉਹ ਹੀ ਆ ਪਹਿਲਾਂ। 2 ਮਿੰਟ ਰਹਿ ਗਏ ਇਹਨਾਂ ਦੇ ਟਾਈਮ।
ਹੁਣ ਤਾਂ ਕਬੂਤਰ ਵੀ ਉੱਤੇ ਕੋਈ ਨਹੀਂ ਦਿੰਦਾ।
ਨਹੀਂ ਨਹੀਂ, ਕਬੂਤਰ ਆ ਕੇ ਚੜ ਗਏ ਤਾਂ।
ਉੱਪਰ ਬਾਹਲੇ ਚੜ ਜਾਂਦੇ ਨਾ ਯਾਰ।
ਹੋ ਗਏ ਸਹੀ ਸਾਰੇ।
ਉਹ
ਚੱਕ ਜੁੜ ਗਈ।
ਉਹ ਆਪਣਾ ਬੈਠ ਵਾਲਾ ਕਬੂਤਰ ਕੱਲਾ ਉੱਚਾ ਉਹੀ
ਉਹ ਕੱਲਾ ਪਰਾਂ ਨੂੰ ਗਿਆ ਜਿੱਦਾਂ।
ਹਾਂ, ਉਹ ਹੀ ਆ ਕੱਲਾ ਬੈਠਣ ਵਾਲੀ ਮੈਂ।
ਹਾਂ, ਹੋ
ਬੈਠ ਵਾਲਾ ਹੀ ਉੱਚਾ।
ਭੱਬੂ ਵਰਗਾ ਹੀ ਲੱਗਦਾ ਪਤੰਦਰ ਹਨਾ।
ਇਹ ਵੀ ਸਾਰਾ ਚਿੱਟਾ ਜਿਹਾ ਹੀ ਲੱਗਦਾ।
ਚਿੱਟਾ ਉਹ ਬੈਠ ਵਾਲਾ ਚਿੱਟਾ।
ਉਹ ਖੜਾ ਕਬੂਤਰ ਕੱਲਾ।
ਉਹੀ ਕਬੂਤਰ ਰਹਿ ਗਿਆ, ਦੂਜੇ ਕਬੂਤਰ ਨਾਲ ਉਤਰਿਆ ਏ। ਇਹ ਉਦੋਂ ਪੰਜ ਛੇ ਚੜੇ ਸੀ, ਕੱਲਾ ਉਹੀ ਕਬੂਤਰ ਉੱਤੇ ਰਹਿ ਗਿਆ।
ਹਾਂ, ਕਬੂਤਰ ਆ ਵੀ ਮੋੜ ਤੇ ਸੀ।
ਕੰਨ ਚ ਮੈਲ ਨਾ ਆਈ ਲਾਈਵ ਵਾਲੇ ਬਾਅਦ ਚੋਂ ਆਖਣਗੇ।
ਆ
ਇਹ ਕਦੋਂ ਦੀ ਫਿਰਦੀ ਐ ਕਰ ਲਿਆ।
ਕੀ ਕੰਨੋਂ ਫੇਰ ਗਿਆ ਉਹ ਸ਼ਾਮ ਨੂੰ ਫੇਰ ਜਾ ਵੜ ਗਿਆ। ਨਹੀਂ, ਠਹਿਰ ਕੇ ਲਾਵਾਂਗੇ ਹੁਣ। ਆਹ ਛੱਪੜ ਵੀ ਮਾਰਚ ਆ ਜਾਊਗਾ, ਆਹ ਛੱਪੜ ਵੜਨਾ ਪਊ। ਇੱਕ ਤਾਂ ਇੱਥੇ ਦੋ ਆ ਛੱਪੜ, ਇੱਕ ਤਾਂ ਉਹ ਛੱਪੜ ਆ ਗਿਆ, ਇੱਕ ਛੱਪੜ ਆ
ਉਹ ਡਿੱਗ ਚੱਲਿਆ।
ਇੱਕ ਪਰਲੇ ਪਾਸੇ ਵੀ
ਤਿੰਨ ਛੱਪੜ
ਕਿਹੜਾ ਛੱਪੜ ਦਿੰਦੇ
ਆਹ ਦੋ ਦੋ ਰਹਿ ਆ ਵੇ। ਹਾਂ,
ਇੱਕ ਤਾਂ ਛੱਪੜ ਵਾਲੇ ਬਣਾਈ ਬੈਠੇ ਆ ਯਾਰ।
ਬੜਾ ਕਿੱਧਰੋਂ ਆਦਾ ਉਹ ਸਾਰਾ ਇਕੱਠਾ ਉਹਨਾਂ ਦਾ, ਪਰ ਵਿੱਚ ਪਾਣੀ ਦਾ ਦੀਦਾ ਨਹੀਂ ਕਿਸੇ ਨੂੰ।
ਹੈ ਤਾਂ ਛੱਪੜ ਹੀ
ਅੰਦਰ ਪਾਣੀ ਦਾ
ਇਹਨਾਂ ਨੂੰ ਦੀਂਦਾ ਸਾਰਾ।
ਉਹ ਕਿਹੜਾ ਮੁੜ ਗਿਆ? ਉਹ ਕਿਹੜੀ ਹੈ?
ਆ ਰਿਹਾ ਉਹ ਤੇ ਇੱਕ ਪਰਲੇ ਪਾਸੇ।
ਤੂੰ ਤੇ ਆਇਆ ਹੋਵੇ, ਤੈਨੂੰ ਭਾਵੇਂ ਉਹ ਪਿਆ ਦੇ ਥੱਲੇ ਟੋਏ ਚ ਟੋਏ ਦਾ ਭਰਿਆ ਪਾਣੀ, 2 ਦਿਨ ਤੈਨੂੰ ਪਾਣੀ ਨਾ ਪਿਆ।
ਜਦੋਂ ਪਿਆਸ ਲੱਗਦੀ ਉਦੋਂ ਐਂ ਹੁੰਦਾ।
ਜਦੋਂ ਪਿਆਸ ਲੱਗਦੀ ਉੱਥੇ ਡਿੱਗ ਪੈਣਾ ਨੀ।
ਆ ਗਿਆ ਬੈਠਾ ਲਾ, ਬੈਠਾ ਲਾ ਸੀ।
ਹੈ।
ਆ ਗਿਆ, ਜਮਾ ਕਲੀਅਰ ਹੋ ਗਿਆ ਉੱਤੇ ਆ ਕੇ।
ਆ ਗਿਆ ਨਾ?
ਹਾਂ, ਆ ਗਿਆ।
ਹਾਂ, ਮੈਂ ਤੈਨੂੰ ਆਖਿਆ ਨਾ ਕਬੂਤਰ ਕੱਲਾ।
ਇਹ ਚੜੇ ਸੀ, ਲੇਟ ਉਤਰਿਆ, ਦੂਜੇ ਕਬੂਤਰ ਪਹਿਲਾਂ ਉਤਰਿਆ।
ਪਾਣੀ ਪੀ ਆ।
ਆ ਗਿਆ।
ਸਹੀ ਆ ਪੌੜੀ।
ਲਓ ਫੇਰ ਮੁੜ ਕੇ ਦੂਜੇ ਜਾ ਕੇ ਉਹ ਵੀ ਚੰਨੂ ਵਾਲਾ ਜਾ ਵੜਿਆ ਦੁਬਾਰਾ। ਆਹ ਵਾਲਾ ਕਬੂਤਰ ਉਹ ਜਾ ਵੜਿਆ।
ਪੌੜੀ ਫੜੀ, ਪੌੜੀ ਫੜੀ, ਤਿਲਕਦੀ ਫਿਰ।
ਨਹੀਂ, ਮਾਸਟਰ ਵਾਲਾ ਕਬੂਤਰ ਉੱਚਾ ਹੈ। ਦੋ ਕਬੂਤਰ।
ਛੱਪੜ ਤੇ ਵੇਲਾ ਕਿਵੇਂ ਡਿੱਗਦੇ ਨੇ ਸਹੀ।
ਹਾਂਜੀ ਭਾਈ, ਜਿੰਦਾ ਕੋਈ ਕਬੂਤਰ ਤੀਜੀ ਵਾਰ ਮੁੜਿਆ ਇਹ ਵੀ ਨਾਲ ਉਹ ਜਾ ਜਾ ਕੇ ਫੇਰ ਸ਼ੀਰਾ ਛੱਤਿਆਂ ਨਾ ਜੋਨੀ ਚੱਕ, ਟਾਈਮ ਹੋ ਗਿਆ ਕਬੂਤਰ ਦਾ। ਜੇ ਕਿਸੇ ਦਿਖਦਾ ਤਾਂ ਮਾੜਾ ਜਿਹਾ ਚੱਕ ਦਿਓ ਹੱਥ।
ਓਏ ਓਏ, ਲੱਗ ਤੇ ਲੱਗ ਗਿਆ।
ਐਨ ਤਸੱਲੀ ਨਾਲ ਹੀ ਚੱਕਾਂਗੇ।
ਕੰਮ ਹੈ।
ਕੋਈ ਇੱਕ ਵੀ ਟਾਈਮ ਲੱਗੇ ਵਾਲਾ ਕਬੂਤਰ ਆਇਆ ਕੋਈ? ਆਹ ਕਬੂਤਰ ਜਾ ਕੇ ਜ਼ਰੂਰ ਮੁੜਿਆ ਈ।
ਕਬੂਤਰ ਫੇਰ ਮੁੜਨ ਲੱਗ ਗਏ। ਜੋਨੀ ਚੱਕ ਮਾਰ ਦਿੰਦਾ ਨਾ।
ਸ਼ੀਰਾ ਛੱਤਿਆਂ ਨਾਲ ਤੇ ਜੋਨੀ ਚੱਕ ਕਬੂਤਰ ਕੱਟੇ ਗਏ ਭਾਈ। ਹੁਣ ਤਾਂ ਸ਼ੀਰਾ ਕੋਈ ਸ਼ੱਕ ਹੀ ਨਹੀਂ ਰਹਿ ਗਿਆ। ਕਬੂਤਰ ਤੀਜੀ ਵਾਰ ਆ ਕੇ ਫੇਰ ਮੁੜ ਗਏ। ਹਾਂ, ਸਾਰੇ ਕਬੂਤਰ ਜਿਹੜੇ ਫਿਰਦੇ ਨੇ। ਬੱਬੀ ਚੰਨੂ ਵਾਲਾ ਤੇ ਉਹੀ ਨਹੀਂ ਕਬੂਤਰ ਉਤਰੇ ਮਾਸਟਰ ਵਾਲਾ ਦੂਜੇ ਫੇਰ।
ਹੁਣ ਦੁਬਾਰਾ ਵੇਖ ਕਰਾਂਗੇ ਕਿਹੜਾ ਹੀ ਲਾ ਸਹੀ ਅੱਛਾ ਬੱਬੀ ਚੰਨੂ।
ਮੋਤੀ ਚੰਨੂ ਮਾਸਟਰ ਵਾਲਾ ਹੀ ਬਸ।
ਹਾਂ।
ਬੱਬੀ ਚੰਨੂ।
ਕੱਟੀ ਗਈ, ਕੱਟੀ ਗਈ ਬਾਈ। ਦੇਖੋ ਕਿ ਦਾ ਕਰ ਨੂੰ ਤਿੰਨ ਰੰਗ ਕਬੂਤਰ ਸਾਡੇ ਉੱਤੋਂ ਹੋ ਹੋ ਮੁੜ ਗਏ, ਧੁੱਪੇ ਮਿੱਟੀ ਜਾਂਦੇ, ਚਵਾਰੇ ਤੇ ਖੜੇ ਤਾਂ ਸਾਡੇ ਨੂੰ ਨਿਗਾਹ ਮਾਰ ਉੱਪਰ ਦਾ ਜਿਹੜਾ ਬੱਬੂ ਚੰਨੂ ਵਾਲਾ ਸ਼ਾਮਲ ਹੋ ਕੇ ਗਿਆ ਸੀ, ਦੁਬਾਰਾ ਫੇਰ ਜਾ ਵੜਿਆ। ਗੇੜੇ ਗੇੜੇ ਤੇ ਹੁਣ ਨਿਗਾਹ ਸਾਡੀ ਹੁਣ ਨਹੀਂ ਸ਼ਾਮਲ ਹੋਣਾ।
ਹੈਲੋ ਜੀ, ਹੈਲੋ।
ਹਾਂ ਦੀਪ, ਨਹੀਂ ਨਹੀਂ, ਬਾਜੀ ਤੋਂ ਕੋਟਲੀ ਸੰਘਰ। ਬੱਚੀ ਪਾਣੀ ਪਿਆ ਬਾਈ, ਪਾਣੀ ਫੜਾ ਯਾਰ।
ਆ ਪਾਣੀ ਫੜਾਈ ਹੋਇਆ, ਬੋਤਲ ਧੋ ਕੇ ਮਾੜੀ ਜਿਹੀ ਕਰ ਦੇ।
ਨਹੀਂ, ਉਹ ਪਾਣੀ ਕਰ ਉਹ ਚੱਕ ਲੈ ਢੋਲੀ ਤੋਂ ਫੜ ਲਾਂਗੇ ਢੋਲੀ ਤੋਂ ਗਲਾਸ ਨਾਲ ਪੀ ਲਾ।
ਹੈਲੋ ਜੀ, ਹੈਲੋ।
ਲੈ ਕੇ ਢੋਲੀ ਤਾਂ ਓਏ।
ਓਏ ਚਾਹ ਬਣਾ ਦੇ ਓਏ ਕੰਨੇ। ਕਿੰਨਾ ਕੁ ਦੁੱਧ
ਓਏ ਓਏ, ਗਲਾਸ ਫੜਾਈ ਯਾਰ। ਇਹ ਨਾ ਕੀ ਆ ਬਾਈ?
ਹਾਂਜੀ ਕਪਿਲ ਜੀ।
ਗਲਾਸ ਫੜਾਈ।
ਹਾਂ, 4 ਕਿਲੋ ਲਿਆਏ।
ਦੋ ਤਿੰਨ ਫੜਾ। ਇੱਕ ਆ ਮੰਜੇ ਜਿਹੜਾ ਆਇਆ ਪਿਆ ਵੀ।
ਪੰਜ ਲਿਆਓ, ਪੰਜ ਲਿਆਓ, ਕੋਈ ਨਹੀਂ।
ਇੱਕ ਆ ਗਿਆ, ਦੋ ਹੋ ਗਏ ਬਾਬਾ।
ਤੜਕੇ ਕੇ ਕਰ ਲਿਆ।
ਇਹ ਹੈ ਜੀ ਕੋਟਲੀ ਸੰਘਰ,
ਇੱਕ ਹੋਰ ਲਿਆ ਦੇ ਇੱਕ।
ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ।
ਹਾਂ ਹਾਂ, ਬਾਲ ਬਾਲ ਆਪਣਾ ਡੋਲੀ ਕੁ ਚਾਹ ਦੀ ਬਹੁਤ ਐਡੀ ਕੁ।
ਹੁਣ ਤਾਂ ਬਰਫ਼ ਵੀ ਬਹੁਤ ਪਾਤੀ ਹੈ ਜੀ।
ਆਹਾਂ।
ਅੰਦਰੋਂ ਸ਼ੀਲਾ ਦਾ ਮੈਨੂੰ ਕਦੋਂ ਦਾ ਫੋਨ ਲਾਵੇ, ਅੱਖ ਨੇ ਕੱਟ ਦੋ ਕੱਟ ਦੋ, ਆਪਾਂ ਬੋਲੀ ਸੁਣੀ ਜੀ, ਤੁਸੀਂ ਗਾਂਹ ਵਿਖਾਈ ਜਾਂਦੇ ਆ।
ਬੰਦਾ ਮਾੜਾ ਹੀ ਆ ਸ਼ੀਰਾ ਮਗਰੋਂ ਦੂਜਾ ਜਿਹਦੇ ਨਾਲ ਲੜੀ ਆ।
ਕਰੀ ਉਹਦੇ ਪਾਣੀ ਬੱਕੀ ਹੋਈ।
ਲਾ ਸੱਤ ਵੀਰ ਵਾਲੇ ਦੋਵੇਂ ਆਏ।
ਹੂੰ।
ਕੋਟਲੀ ਸੰਘਰ ਹੈ ਜੀ, ਕੋਟਲੀ ਸੰਘਰ, ਡਿਸਟ੍ਰਿਕਟ ਮੁਕਤਸਰ।
ਉਹ ਚਲਾ ਗਿਆ।
ਬੋਰਡ ਬਰੂ ਵਾਲਾ ਝਾਲਰ ਟੌਰੀ ਵਾਲਾ।
ਹਾਂ,
ਆਹ ਹੁਣੀ ਗਿਆ, ਉਹੀ ਤਾਂ ਮੈਂ ਗੱਲ ਕਰਦਾ ਸੀ। ਮੈਂ ਤੈਨੂੰ ਅੱਗੇ ਗਿਆ ਸੀਗਾ, ਫੇਰ ਚਲਿਆ ਗਿਆ ਘਰੇ ਚਲਿਆ ਗਿਆ।
ਇਹ ਵੀ ਰਾਣ ਸਾਹਿਬ
ਭਿੰਦਰ ਨੂੰ ਮੈਨੂੰ ਕਹਿੰਦਾ, ਮੈਂ ਕਿਹਾ ਮੈਨੂੰ ਆਂਹਦਾ ਯਾਰ ਦੇ ਦੇ ਬਰਕੰਦੀ ਮੋਟਰਸਾਈਕਲ ਤੇ ਫਿਰਦੇ ਆ, ਠੀਕ ਦਾ ਟਾਈਮ ਸੀਗਾ। ਆਂਹਦਾ ਘਰੇ ਫਿਰਦੇ ਆ ਜਿਹੜੇ ਆਂਦੇ, ਤੇ ਮੈਂ ਆਖਿਆ ਕੱਲ ਨੂੰ ਆਏਗਾ ਕੋਟਲੀ ਆ ਪੰਮੀ ਆ ਮੇਰੀ ਕਿਤੇ ਬਾਜੀ ਤੇ ਗੱਲ ਕਰਨੀ ਮੈਂ ਮੰਡੀ
ਇਹ ਆ ਮਿੰਨੀ ਕਬੂਤਰਬਾਜ਼ ਵੀ ਸਾਡਾ।
ਮੈਂ ਤਾਂ ਪੁੱਛਿਆ ਤਾਂ
ਵੇਖ ਲਓ, ਇੰਨੀ ਧੁੱਪ ਦੇ ਵਿੱਚ ਖੜਾ ਚੋਬਰ, ਨਾਲ ਪੀਂਦਾ ਠੰਡਾ ਪਾਣੀ।
ਹਾਂ।
ਆ ਕਬੂਤਰ ਉੱਚੀਆਂ ਆ ਗਿਆ ਮਾੜਾ
ਸ਼ੌਂਕ ਹੀ ਭੈੜਾ ਬਈ ਇਹ। ਹੂੰ।
ਲੱਕ ਡੰਡੇ ਵਾਲਾ ਮਾੜਾ, ਇੱਕ ਲਾਲ ਬਗਲਾਂ ਵਾਲੀ ਉਹ ਉਹਦੀ ਮਾੜੀ ਇੱਕ ਔਰ ਉਹਦਾ ਤੜਕੇ ਦਾ ਹੀ ਐ ਫਿਰਦਾ।
ਆ ਵੀ ਬਰੂ ਵਾਲਾ।
ਇੱਕੋ ਲਾਲ ਬਗਲਾਂ ਵਾਲੀ, ਹਰੀਕੇ ਵਾਲੀ ਲਾਲ ਬਗਲਾਂ ਵਾਲੀ, ਉਹ ਮਾੜੀ ਉੱਤੇ।
ਹੂੰ। ਠੰਡੀ ਬਗਲ ਵਾਲੀ
ਨਿਗਾਹ ਰੱਖੋ ਬਈ, ਹੁਣ ਨਿਗਾਹ ਰੱਖੋ ਜੀ ਇਹਦੀ।
ਬੈਠੂ ਤੇ
ਹੂੰ ਹੂੰ
ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹ ਕਿਹਦਾ ਹੀ ਨਾਮ?
ਇਹ ਹੈਗਾ ਗਗਨ ਸੋਰਨ।
ਹਾਂ,
ਹਾਂਜੀ ਬਾਈ, ਜਿਹੜਾ ਗਗਨ ਸਰਾਣੇ ਤੇ ਬਿੰਦਰ ਕੇ ਨੇ ਕਬੂਤਰ ਛੱਡਿਆ ਕਿੰਗਰੇ ਵਾਲੇ ਨੇ, ਕੰਮ ਇਹਦਾ ਵੀ ਲੋਟ ਆ, ਪਹਿਲਾਂ ਛੱਪੜ 'ਚ ਬਹਿੰਦਾ ਸੀ ਤੇ ਹੁਣ ਗੁਰਦੁਆਰੇ ਤੇ ਬਹਿੰਦਾ ਸੀ।
ਬਹਿ ਗਿਆ ਜੀ।
ਚੱਕਰ ਖਾ ਗਿਆ।
ਦੇਖੀ ਮਾੜਾ ਜਿਹਾ ਇੱਧਰ।
ਇਹ ਕਿੱਕਰ ਤੇ ਕਿ ਕੋਠੀ ਤੇ?
ਹੂੰ ਹੂੰ ਬਹਿ ਗਿਆ ਨਾ ਵਾ, ਬਹਿ ਗਿਆ ਕੋਠੀ ਤੇ।
ਕੋਠੀ ਤੇ ਬਹਿ ਗਿਆ ਬਾਈ,
ਹਾਂ, ਬਹਿ ਗਿਆ ਨਿੰਮ ਵੇਚਦੀ।
ਬਹਿ ਗਿਆ ਭਾਈ ਗਗਨ ਸਦਰਾਣਾ ਤੇ ਬਿੰਦਰ ਕਿੰਗਰੇ ਦਾ ਕਬੂਤਰ ਸੀ ਇਹ, ਬਹਿ ਗਿਆ। ਆ ਡੱਚ ਜੀ ਦੇ ਕੋਲੇ ਬਹਿ ਗਿਆ।
ਸਾਹਮਣੇ ਕੋਠੀ ਤੇ ਹੈ।
ਬਸ ਹੁਣ ਜਾਣ ਲੱਗ ਸ਼ੁਰੂ ਹੋ ਗਏ, ਸ਼ੁਰੂ ਹੋ ਗਏ ਹਨਾ ਬਈ ਹੁਣ।
ਚੰਦਰ ਕਹਿੰਦਾ ਫੇਰ ਉੱਥੇ ਹੀ ਬਹਿ ਗਿਆ ਜਾ ਕੇ ਤਾਂ। ਆ ਜਾਣਾ ਬੰਦਾ ਵਾਲਾ।
ਕਿੰਨੇ ਕਬੂਤਰ ਸੁੱਟੇ ਗਏ?
ਮਾਰੋ ਕਾ ਗਿਣਤੀ ਮਾੜੀ।
ਮੇਰੇ
12 ਕੱਟੇ ਗਏ।
12 ਕੱਟੇ ਗਏ ਵੀ ਕਬੂਤਰ।
ਕਿੰਨੇ ਰਹਿ ਗਏ ਫਿਰ?
35 ਕਬੂਤਰ ਹੈ ਨਹੀਂ ਹੁਣ।
1:45 ਤੱਕ ਭਾਈ ਜੀ 12 ਕਬੂਤਰ ਕੱਟੇ ਗਏ ਸਾਡੇ ਕੋਲੇ ਪਿੰਡ ਕੋਟਲੀ ਸੰਘਰ। 35 ਕਬੂਤਰ ਸਾਡੇ ਕੋਲੇ ਸਹੀ ਆ। ਫਿਰ ਮਾਰਦੇ ਆ ਗਿਣਤੀ ਇਹਨਾਂ ਚ ਦੁਬਾਰਾ। ਹੁਣ ਤੱਕ 12 ਕਬੂਤਰ ਕੱਟੇ ਗਏ ਆ। ਥੋੜੇ ਕਬੂਤਰ ਨਾਲ ਦੀ ਨਾਲ ਅਪਡੇਟ ਪਈ ਜਾਂਦੀ ਨਾ ਸਹੀ ਉਹ ਤਾਂ ਉਹੀ ਉਲਝੇ ਨੇ।
ਕਰ ਕਰ ਚੈੱਕ
ਥੋੜੀ ਮੈਂ ਸਾਥ
12 ਕਬੂਤਰ ਕੱਟੇ ਗਏ ਬਈ, ਟੋਟਲ ਰਹਿ ਗਏ 35।
ਕਦੋਂ ਦੇ ਆਏ ਫਿਰਦੇ।
35 ਕਬੂਤਰ ਦੇਖ ਰਹੇ ਆ ਕਿਹੜੇ ਕਿਹੜੇ। ਟੋਟਲ ਸੀਗੇ 47, 12 ਕਬੂਤਰ ਕੱਟੇ ਗਏ, 35 ਰਹਿ ਗਏ ਆ, ਬਾਕੀ ਦੇਖ ਰਹੇ ਆ ਹਜੇ।
ਵੀ ਆ ਗਿਆ।
ਇੱਕ ਲਾਲ ਬਗਲ ਵਾਲੀ ਮਾੜੀ ਹੋ ਗਈ ਹਰੀ ਕੇ ਹੈ ਨਿਗਰ ਕਿ ਇੱਕ ਡੰਡੇ ਵਾਲਾ ਕਾਲੇ ਵਾਲਾ ਮਾੜਾ, ਖੱਬੇ ਡੰਡੇ ਵਾਲਾ ਵੀ ਹੈ ਨਹੀਂ ਗਾ ਕਬੂਤਰ ਹੁਣ।
ਆ ਸੀ ਆ ਜਨ। ਅੜੀ ਬਈ ਤਿੰਨ ਜਗਤਾਰ ਚੱਕਿਆ।
ਹਾਂ, ਆ ਕਰੀ ਚੈੱਕ, ਦੁਬਾਰਾ ਚੈੱਕ ਕਰਨਾ।
ਮਾਲਵਾ ਬਲੌਕ Welcome ਜੀ, welcome.
ਥੱਲੇ ਬਹਿ ਜਾ ਬਸ ਤੂੰ।
ਜੋਧਾ ਹਰੀ ਕੇ ਕਰ ਲਾ।
ਮੋਟਾ ਭੂੰਦੜ।
ਜੋੜਾ ਹਰੀ ਕੇ ਡੰਡੇ ਟੂਸੇ ਵਾਲਾ।
ਹਾਂ,
ਹਾਂ ਹਾਂ,
ਹਾਂਜੀ।
ਮੋਟਾ ਭੂੰਦੜ।
ਮੋਟਾ ਭੁੰਦੜ ਹੋ ਗਿਆ ਡੰਡੇ ਵਾਲਾ।
ਬੋੜ ਬਰੀ ਵਾਲਾ।
ਹੈਂ?
ਬੋੜ ਬਰੀ ਵਾਲਾ। ਰੀਤ ਹਰੀਕੇ।
ਆਪ ਦੀ ਕਰ ਲਈ।
ਆਪ ਦੀ ਕਰ ਲਈ। ਇੱਕ ਰਮਾਣੇ ਵਾਲਾ ਦਾ ਕੀ ਦਾ ਨਾਂ ਇੱਕ ਭੋਲੂ ਕੁੱਟੀ ਵਾਲਾ।
ਇੱਕ ਮਿੰਟ, ਹੌਲੀ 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 ਹੌਲੀ।
ਕੋਈ ਨੀ, ਕੋਈ ਨੀ।
ਭੋਲੂ ਕੁੱਟੀ ਵਾਲਾ।
ਭੋਲੂ।
ਹੁਣ ਕਬੂਤਰ ਤਿੰਨ ਨਹੀਂ ਆਉਣੇ ਐਤਕੀ।
ਭੋਲੂ ਕੁੱਟੀ ਵਾਲਾ।
ਹਾਂ, ਆਪ ਦੀ ਕਰ ਲਾ।
ਤੇ ਅੱਛਾ ਜੀ, ਲਾਲ ਹਰੀ ਕੇ।
ਨਹੀਂ ਨਹੀਂ, ਉਹ ਹਰੀਤ ਹਰੀਕੇ।
ਅੱਛਾ, ਰੀਤ ਹਰੀ ਕੇ ਵੀ ਹੋ ਗਈ ਜੀ।
ਰੀਤ ਹਰੀ ਕੇ ਲਾਲ ਬਗਲ ਵਾਲੀ ਕਰ ਲਾ।
ਜੋਧਾ ਹਰੀਕੇ।
ਉਹ ਤਾਂ ਹੋ ਗਈ ਸੀਗੀ।
ਠੀਕ ਆ। ਬੋੜ ਬਰੀ ਵਾਲਾ।
ਬੋੜ ਬਰੀ ਵਾਲਾ।
ਆਵੇ ਪਿਆ ਤਾਂ।
ਹੁਣ ਤੈਨੂੰ ਮੈਂ ਕੱਢਦਾ ਨਾ ਤਾਂ ਪੱਖੀ ਆਂਦੀ ਆਵੇ ਹੁਣ।
ਹਾਂ ਜੀ,
12 ਕੱਟੇ ਗਏ
ਆਂਤੇ ਕੀ।
ਦੂਜੀ
ਹਾਂ,
ਦੱਸ ਦੇ।
ਆਪਣਾ ਬਿੱਥ ਵਾਲਾ ਫਿਰਦਾ।
ਦੱਸਤਾ ਹੀ
ਖੜ ਜਾ, ਨਹੀਂ ਨਹੀਂ ਹਜੇ ਨਹੀਂ।
ਅੱਗੇ ਚੱਲ।
ਉਹ ਪੁੱਛੀ ਜਾਂਦਾ।
ਸੇਵਕ ਵੜੈਂਗ ਕਰ ਲਾ।
ਦੱਸਤਾ ਹੀ ਪਹਿਲਾਂ।
ਆ ਕਾਕੀ ਦਾ ਲਖੀਰਾਂ ਹੀ ਵਾਲਾ ਕੀ ਦਾ ਸੀ?
ਰਾਜੂ ਚੱਕ।
ਰਾਜੂ ਚੱਕ।
ਰਾਜੂ ਚੱਕ।
ਲਖੀਰਾਂ ਵਾਲਾ ਸੇਵਕ ਵੜੈਂਗ।
ਮੇਵਾ ਵੀ ਕਰ ਲਾ।
ਮੇਵਾ ਫਿਰਦੀਆਂ ਜੀ।
ਹਾਂ,
ਹਾਂ,
ਗੋਰਾ ਵੜਿੰਗ ਤੇ
ਇਹ ਇਹ ਇਹ
ਸੇਵਕ ਸੇਵਕ ਏਕਮ ਵਾੜਾ ਕਿਸ਼ਨਪੁਰਾ।
ਏਕਮ ਬੜਾ ਕਿਸ਼ਨਪੁਰਾ ਵੀ ਹੋ ਗਿਆ ਜੀ।
ਹੈਲੋ ਹੈਲੋ, ਹਾਂ ਹਾਂ ਹਾਂ।
ਜਸਵੀਰ ਬਾਦਲ,
ਨਹੀਂ ਨਹੀਂ,
ਖੜ ਜਾ ਫਿਰ।
ਕਾਲੂ ਰਾਜਪੁਰਾ,
ਇੱਕ ਕਬੂਤਰੀ ਕਰ ਲਾ ਡਾਕਟਰ ਜਾਤਰੀ
ਹਾਂ, ਕਾਲੀ ਕੌੜੀ ਵਾਲੀ
ਰਾਵਤ ਦਾ ਬੁੰਜਾ ਜਾ
ਆਹ ਖੱਬੇ ਟੂਸੇ ਵਾਲਾ ਵੀ ਕਰ ਲਾ, ਮਲੋਟ ਵਾਲਾ ਦਾ।
ਲੋੜ ਵਾਲਾ ਵੀ ਕਰ ਲਾ।
ਭਿੰਦਾ ਮਲੋਟ।
ਦੱਸ ਕੀ ਕਰੇਗਾ ਭੈਣ, ਸਾਰੇ ਸੈੱਟ ਜਾ ਰਹੇ।
ਇਹ ਭੜਕ ਦਾ ਰੰਗ ਕਿੱਥੇ ਲਿਖਿਆ ਮੈਨੂੰ?
ਡੰਡੇ
ਡੰਡੇ ਡੰਡੇ ਡੰਡੇ ਲਾਲ ਕੀ ਹੈ ਡੰਡੇ
ਅਗਲੇ ਪਾਸੇ, ਅਗਲੇ ਪਾਸੇ, ਅਗਲੇ ਵੀ ਆ ਸੀ ਆ ਥੱਲੇ, ਥੱਲੇ ਆ ਜਾ, ਥੱਲੇ ਗੂਠੇ ਕੋਲੇ ਤੇਰੇ ਕੋਲ ਥੱਲੇ ਆ ਸੀ।
ਆ ਕੱਟੇ ਦੇ ਥੱਲੇ ਆ।
ਜਿਹੜੇ ਦੱਸੇ ਸੀ ਕਿਰਾਂ ਹੋ ਗਏ,
ਛੇ ਹੋ ਗਏ ਸਾਰੇ।
ਜਿਹੜੇ ਦੱਸੇ ਸੀ ਉਹ ਤਾਂ ਹੋ ਗਏ।
ਚਲੋ ਨਵੇਂ ਦੱਸਾਂ। ਇੱਕ ਕਰ ਰਾਜਨ।
ਅੱਡੋ ਅੱਡ ਦਵਾ ਨਾ
ਹਾਂ, ਦੋ ਦੋ ਕਰ।
ਹੋ ਗਿਆ ਜੀ।
ਇੱਕ ਰਾਜਪੁਰੇ ਵਾਲਾ ਕਰ।
ਹਾਂ
ਕਾਲੂ ਰਾਜਪੁਰਾ
ਹਾਂ,
ਹਾਂ, ਇੱਕ ਕਬੂਤਰ ਕਰ ਲਾ ਉਹ
ਇਹਦਾ
ਜਗਤਾਰ ਚੱਠੇ ਵਾਲਾ ਸੱਜਾ ਡੰਡਾ।
ਅੱਧਾ
ਉਹ ਨਹੀਂ ਨਹੀਂ, ਉਹ ਨਾ ਜਗਤਾਰ ਦਾ ਖੱਬਾ ਬਾਈ, ਇਹ ਮੋਟੇ ਵਾਲੇ ਜਿਹੜੇ
ਤਾਰ ਵਾਲਾ ਹੈ ਨਹੀਂ
ਕਮਲ ਝੋਟ।
ਦਿਸ ਗਿਆ।
ਹਾਂ, ਇਹ ਅੱਡੇ ਅੱਡੇ ਤੇ
ਕੀ ਰੰਗ ਆ ਦਾ? ਇਹ ਬਹੁਤ
ਗੋਪੀ ਬਾਜਾ ਕਰ
ਹੋ ਗਿਆ।
ਇਹ ਇਹਦੀ ਵਾਲੀ ਆ ਲਾਲ ਕੋਟੀ ਵਾਲੀ। ਖੜ ਜਾ 2 ਮਿੰਟ।
ਆਟੋ ਦਾ ਗੋਪੀ ਦਾ ਪਤਾ ਨਹੀਂ ਠੀਕ ਹੈ।
ਕੋਈ ਨਹੀਂ, ਕੋਈ ਨਹੀਂ।
ਉਹ ਵੇ ਛਤਰੀ ਲਾ ਲੈ ਲਾ ਲਿਆ ਨਾ, ਉਹ ਵੇ ਲਾਈ ਬੈਠ
ਆ ਤਾਂ ਆਪਣੀ ਆ ਕਬੂਤਰੀ ਲਾਲ
ਪਵਨੇ ਤੋਂ ਕਹਿੰਦਾ ਪਾਸੇ ਕਰ ਲੱਗਾ ਮੈਂ।
ਹਾਂ, ਇਹ ਬਤਾਈ ਆ ਹਰੀ ਕਰ
ਲਾਈ ਜਾਂਦੀ
ਉਹ ਤਾਂ
ਬੱਬੂ ਰੀ ਨਹੀਂ, ਬੱਬੂ ਰੀ
ਭਿੰਦਰ ਵਾਲਾ ਕਬੂਤਰ ਸੀ ਉੱਥੇ ਯਾਰ, ਉਹਨੂੰ ਕਹਿ ਦੇ
ਉਹਦਾ ਕੀ ਰੱਤਾ ਆਵੇ।
ਭਾਊ ਵਾਲਾ
ਹਾਂ ਹਾਂ ਵੇ ਜੀ ਬੱਬੂ ਚੰਨੀ ਵਾਲਾ
ਕੀ ਆਖੀ ਜਾਂਦਾ ਰਾੜਿਆ ਗੰਦਿਆ ਗਿਆਨੀਆਂ।
ਰੱਤਾ ਤਾਂ ਆ ਗਿਆ। ਮੈਂ ਵਾ ਆ ਗਿਆ ਰੱਤਾ, ਆ ਵੇ ਇੱਧਰ ਆ।
ਆ ਗਿਆ। ਕਰ ਲਾ ਫਿਰ।
ਰੱਤਾ ਹੀ ਹੈ ਨਾ, ਪਹਿਲਾਂ ਕਲੀਅਰ ਕਰ ਲਾ।
ਉਹ ਤਾਂ ਖਿੱਲਰ ਕੇ ਚੜਿਆ ਸੀ ਐ, ਮੈਨੂੰ ਤਾਂ ਲੱਗਦਾ
ਨਹੀਂ ਯਾਰ, ਉਹ ਬਗਲਾ ਹਰੀਆਂ ਹਰੀਆਂ ਬਗਲਾ ਦਾ
ਹਾਂ, ਕਰ ਕਰ ਕਰ, ਹਰੀਆਂ ਬਗਲਾ ਕਰ।
ਆ ਵੇ ਉਹ ਹੈ ਨਾ, ਇਹ ਆਊਗਾ।
ਇਹ ਰੱਤਾ ਬਾਈ, ਇਹ ਰੱਤਾ ਹੀ ਆ।
ਇਹ ਰੱਤਾ ਮੈਨੂੰ
ਕਰ ਪਾਊ ਪਾਊ ਦੇਉਣਾ।
ਭਾਊ ਜਾਣਾ ਰੱਤਾ ਹੀ।
ਇੱਥੇ ਖਿੱਲਰ ਕੇ ਸਾਲਾ ਚੜਿਆ ਸੀ।
ਅੱਡੇ ਪੈ ਗਏ।
ਯਾਰ ਕੀ ਹਾਲ ਹੈ?
ਉਹ ਨਹਿਰ 'ਚ ਕਿਹੜਾ ਜਾਂਦਾ ਕਬੂਤਰ?
ਮੈਂ ਤਾਂ ਬੋਰਡ ਪਰ ਵਾਲੇ ਲੈ ਲਾ
ਥੋੜੀ ਆ ਉਹੀ।
ਗਈ।
ਵੇਖੀ ਵੇਖੀ ਬੱਟੀ ਨਿਗਾਹ ਰੱਖੀ।
ਭਾਊ ਭੁੰਦੜ
ਕਿੰਨੇ ਕਬੂਤਰ?
ਉਹ ਵੀ
47 ਸੀਗੇ ਬਾਈ, 12 ਕੱਟੇ ਗਏ, 35 ਕਬੂਤਰ ਰਹਿ ਗਏ ਹੁਣ ਇਸ ਟਾਈਮ।
ਹਾਂ, ਛੁਰ ਤੇ ਬੈਠਣਾ
ਇਹ ਗੱਲ ਦੱਸੀ ਆ ਭਾਊ ਭੁੰਦੜ
ਤੇ ਟਾਈਮ ਹੋ ਚੱਲਿਆ 2 ਦਾ।
ਹੁਣ ਨਹੀਂ ਹੋਇਆ।
ਚਾਰਾਂ ਪੰਜਾਂ ਦੀ ਲਾਟਰੀ ਫੇਰ ਕੱਢਦੇ ਆ।
ਲਾਟਰੀ ਬਾਈ ਕਹਿੰਦਾ ਪਾਈ ਪਈ ਏ।
ਹਾਂ, ਨਹੀਂ ਯਾਰ, ਉਧਰੋਂ ਮੁੜੀ ਨਹੀਂ ਆਈ।
ਇਹ ਚਾਰਾਂ ਕੁ ਦੇਣਾ ਹੋ ਜਾਣਗੇ ਬਾਕੀ।
ਡਰਾ ਲੱਕੀ ਡਰਾ।
ਲਿਸਟ ਦਾ ਗਿਆ
ਅਖੀਰਾਂ ਲਾਈ ਮਗਰ ਇੱਥੇ ਕਰ
ਲੈਫਟ ਤਾਂ ਨਹੀਂ ਬਈ ਚੱਲਦੀ ਹੈ ਵਿੱਚ।
ਕਿ 500 ਲਾਦਾ।
ਉਹ ਕੱਟੀ ਜਾਵਾਂਗੇ ਨਾ ਵਿੱਚੋਂ ਮੁੜ ਕੇ।
ਤੂੰ ਲਾ ਤੂੰ ਜੇ ਤਾਂ ਤੈਨੂੰ ਲਿਖਣਾ ਲੁਖਣਾ ਨਹੀਂ ਆਉਂਦਾ।
ਬਾਅਦ ਚ ਮੈਂ ਸੈੱਟ ਕਰ ਦੂੰਗਾ।
ਚੰਗੀ ਤਰ੍ਹਾਂ ਹੀ ਆ ਜਾ।
ਜਦਵਿੰਦਰ ਬਹਿ ਥੱਲੇ ਲੈ ਖਾਈ ਕਬੂਤਰ।
ਮੈਂ ਤੈਨੂੰ ਕਬੂਤਰ ਲਿਖਾਉਂਗਾ ਜਿਹੜੇ ਨਹੀਂ,
ਜਦਵਿੰਦਰ ਤੱਤਾ ਬਾਈ ਯਾਰ।
ਖੜਦਾ ਖੜਦਾ, ਹਜੇ ਲਿਖਣਾ।
ਉਹ ਬਾਅਦ ਚ ਕੱਟੀ ਜਾਵਾਂਗਾ ਉਹ।
ਖੜਦਾ ਖੜਦਾ, ਆਪਾਂ ਕਾਹਦੇ ਵਾਸਤੇ ਕਾਪੀ ਕਰਨੀ ਆ? ਹਜੇ ਕਬੂਤਰ ਉੱਤਰ ਨਹੀਂ ਤੇਰਾ
ਆਈ ਨਹੀਂ ਬਾਈ।
ਯਾਰ, ਲਾਵਾਂਗੇ।
ਯਾਰ ਨਹੀਂ ਆਈ।
ਕਰੇ।
ਕੁੜੀ ਨਹੀਂ ਇਧਰ ਬੋਰਡ ਬਰੂ ਵਾਲਾ ਵੇਖੀ।
ਸਿੱਧੀ।
ਆ ਗਈ।
ਆ ਬਗਲਾਂ ਦਾ ਵੀ ਕਬੂਤਰ ਕੱਟ ਕੇ ਵੇਖਿਓ ਭਾਊ ਇਹਨਾਂ ਦਾ ਨਾ ਭੁੱੜਾ ਜਾਂਦਾ ਨਾ, ਇਹ ਆ ਜਾਂਦਾ ਯਾਰ, ਆ ਜਾਂਦਾ ਸਿੱਧਾ ਨਹੀਂ ਮੁੱਕਾਂ ਦੇ ਦੋਨੇ ਬਗਲਾਂ ਦਾ
ਚਿੱਤ ਨਹੀਂ ਮੰਨਦਾ।
ਮੋਢੇ ਆ।
ਉਹਨੂੰ ਤਾਂ ਮੋਢੇ ਜਿਹੇ ਲੱਗੇ ਨੇ। ਸਾਡਾ ਆ ਚੜਿਆ ਮੈਂ ਤੇ
ਲੈ।
ਇੱਕ ਮੇਰਾ ਇੱਕ ਉਹ ਵੀ ਕੱਟੇ।
ਲਕੀਰਾਂ ਵਾਲੀ ਹੈ ਬਾਈ।
ਇਹਨਾਂ
ਹੋਈ ਯਾਰ।
ਕੀ ਪਤਾ ਇਹ ਤੇ
ਹਾਂ, ਉਹ ਤਾਂ ਇੱਥੇ ਫਿਰ।
ਆ ਫੜ ਚਾਬੀ ਪਾ ਜੇਬ ਚ ਫਿਰ। ਰੰਜ ਵੀ ਤੇਰੇ ਕੋਲੇ ਨਾ।
ਹੂੰ।
ਪਾਵਰ ਬੈਂਕ ਕਿੱਧਰ ਗਈ?
ਇਹ ਕਾ ਕਿਹੜਾ
ਹਾਂ, ਬਹਿ ਜਾ ਥੱਲੇ।
ਧੁੱਪ ਤਾਂ
ਪੱਲੇ ਵਾਲਾ ਵੀ ਆ ਗਿਆ ਬਾਈ, ਨਿਗਾਹ ਰੱਖੋ ਇਹਦੀ ਵੀ।
ਇੱਥੇ ਹੀ ਬਹਿ ਜਾ।
ਆ ਜਾਂਦਾ ਜਮਾ।
ਕੀ ਵਾਲੇ ਵਾਲਾ ਤਾਂ ਨਹੀਂ
ਹੁਣ ਨਹੀਂ ਬੈਠੇ ਨੇ।
ਉਹ ਛੱਪੜ ਤੇ ਬਹਿ ਜਾ ਵਿਚਾਲੇ ਜਾ ਕੇ।
ਕੀ ਨਾਮ ਤੁਹਾਡਾ?
ਹੈ? ਮੇਰਾ ਨਾਂ ਜਸਵਿੰਦਰ ਸਿੰਘ ਨਿੱਕਾ।
ਲਓ ਵੀ ਕਹਿੰਦੇ ਕਾਪੀ ਤੇ ਬਾਈ ਜਸਵਿੰਦਰ ਸਿੰਘ ਨਿੱਕਾ ਤੇ ਬਾਈ ਪਵਨ ਤੇ ਬਾਈ ਨੈਬ ਹਰਾਜ ਕਹਿੰਦੇ ਕਾਪੀ ਤੇ ਵਿਸ਼ੇਸ਼ ਸੇਵਾਵਾਂ ਨਿਭਾ ਰਹੇ ਆ। ਤੇ ਦੇਖਦੇ ਆ 47 ਦੇ ਵਿੱਚੋਂ 12 ਕਬੂਤਰ ਕੱਟੇ ਗਏ ਆ ਇਸ ਟਾਈਮ, ਤੇ ਜਿਹੜੇ 35 ਕਬੂਤਰ ਬਾਕੀ ਆ ਜਿਹੜੇ ਉੱਡ ਰਹੇ ਆ। ਓਏ ਆ ਕਿਹੜਾ ਡਿੱਗ ਚੱਲਿਆ ਪਵਨ? ਆ ਦੇਖੀ ਮਾੜਾ ਜਿਹਾ।
ਉਹ ਡਿੱਗ ਪਿਆ ਪਾਉਣਾ ਆਵੇ ਇੱਧਰ ਡਿੱਗੀ ਜਾਂਦਾ ਥੱਲੇ ਹੋਵੇ।
ਆ ਲਾਲ ਜੀਆਂ ਬਗਲਾਂ ਵਾਲਾ ਆ ਵੇ ਗਿਆ ਗਿਆ।
ਆ ਗਈ ਵਾਪਸ ਆ ਗਈ।
ਦੋ ਤਿੰਨ ਆ ਗਏ ਇਕੱਠ ਇਕੱਠਾ ਝੁੰਡ ਵਾਂਗੂ ਹੀ ਆ ਬਾਈ ਇਹ।
ਬਾਈ ਬਗਲਾ ਦਾ ਪਤਾ ਨਹੀਂ ਐਵੇਂ ਕਹਿ ਦਿੰਦਾ ਲਾਲ ਜਿਹਾ ਬਗਲਾ ਵਾਲਾ।
ਮੈਨੂੰ ਤੂੰ ਸਿਖਾਉਣਾ ਕਿ ਕਿਹਨੇ ਸਿਖਾਉਣਾ? ਇਹ ਬਾਈ ਸਾਡਾ ਚੋਟੀ ਦਾ ਕਬੂਤਰਬਾਜ਼ ਆ ਭਰਾ। ਹੈਂ
ਆ ਗਿਆ ਆ ਗਿਆ ਚੱਠੇ ਵਾਲਾ।
ਚੱਠੇ ਵਾਲਾ। ਲੈ ਵੀ ਇਹ ਉੜਦੇ ਦੇ ਖੰਭ ਗਿਣਦਾ ਇਹ ਮੁੰਡਾ, ਕਹਿੰਦੇ ਦੂਰੋਂ ਹੀ ਦੱਸ ਦਿੰਦਾ ਵੀ ਕਿੱਥੋਂ ਦਾ ਕਿੱਥੋਂ ਦਾ ਨਹੀਂ। ਦੋ ਉਹਨਾਂ ਦੇ ਧਿਆਨ ਕਰੋ।
ਨਿਗਾਹ ਰੱਖੀ ਇਹਨਾਂ ਤੇ। ਪੱਲੇ ਵਾਲਾ
ਗਿੱਧਾ ਪਿਆ ਪੈਂਦਾ ਬਾਈ, ਗਰਮੀ ਜ਼ਿਆਦਾ। ਤੇ ਹੁਣ ਓਏ ਇੱਕ ਆ ਗਿਆ ਬਚੀ
ਟੱਪ ਜਾ ਟੱਪ ਜਾ।
ਬੱਲੇ, ਦੋ ਆ ਆਉਂਦੇ, ਇੱਕ ਹੋ ਗਿਆ, ਇੱਕ ਉਹ ਦਾ ਹੋ ਗਿਆ।
ਉਹ ਟੱਪ ਗਿਆ ਤੈਨੂੰ ਵਿਖਾਵਾਂ ਤੈਨੂੰ, ਉਹ ਜਾਂਦਾ ਵੇਖ, ਉਹ ਜਾਂਦਾ ਸਿੱਧਾ।
ਹੈਂ ਹਾਂ ਹਾਂ, ਦੋ ਆ ਦਾ ਹੋ ਗਏ।
ਹਾਂ ਪਰੇ ਗਿਆ ਬਾਈ ਪੱਲੇ ਵਾਲਾ ਗੁਲਾਬੀ ਪੱਲਾ।
ਹੋ ਜਾਂਦਾ ਵਾ
ਨਿਗਾਹ ਰੱਖੀ ਮਾੜੀ ਜੀ।
ਉਹ ਤਾਂ ਹੋ ਮੁੜਿਆ ਹੁੰਦਾ ਕਬੂਤਰ ਝਾਲਰ ਵਾਲਾ ਬਹਿੰਦਾ ਸੀ।
ਮੁੜ ਪਿਆ ਫਿਰ ਇੱਕ ਇੱਧਰ ਉਹ ਜਾਂਦਾ ਅੱਗੇ ਉਹਦੇ,
ਇੱਕ ਤਾਂ ਅੱਗੇ ਵੀ ਗਿਆ ਬਾਈ ਇਹਦੇ ਬਾਈ ਨਾਬ।
ਇੱਕ ਅੱਗੇ ਵੀ ਹੈ।
ਇੱਕ ਤਾਂ ਨਿੱਕੇ ਕਹਿਲੀ ਬਹਿੰਦੀ ਹੈ ਮੈਂ ਹੈ ਧੱਪੇ ਮਾਰ ਕੇ ਬਹਿੰਦੀ ਨਹੀਂ।
ਇੱਕ ਤਾਂ ਆ ਗਿਆ ਪੱਲੇ ਵਾਲਾ ਗਿਆ, ਪੱਲੇ ਵਾਲਾ ਹੀ ਆ।
ਚਲਾ ਕਬੂਤਰ ਕਿਹਦਾ ਆ ਗਿਆ?
ਬੈਸਟ ਬੂਟ ਸਹੀ ਚੈੱਕ ਕਰ ਲਓ। ਕੰਮ ਮੁੜਿਆ ਨਹੀਂ ਕਬੂਤਰ, ਉਹਦਾ ਰੰਗ ਪਤਾ ਕਿਹੜਾ ਸੀ? ਮੁੜਿਆ ਨਹੀਂ ਉਧਰੋਂ।
ਮੁੜਿਆ ਮੁੜਿਆ ਉਹ ਮੁੜਿਆ ਮੇਰੀ ਨਹੀਂ
ਨਹੀਂ ਮੁੜਿਆ ਉਹ।
ਇੱਕ ਉਹਦੇ ਅੱਗੇ ਵੀ ਗਿਆ ਸੀ।
ਆ ਕਰ ਲਈ ਮੇਵਾ ਖਿੜਕੀਆਂ ਦਾ ਹੋ ਗਿਆ ਸੀ ਠੀਕ ਆ। ਆਪਣਾ ਕਬੂਤਰ ਹੋ ਗਿਆ ਸੀ ਨਹੀਂ ਨਾ ਹੋਈ ਝੱਲ ਆ ਉਹ ਬੈਠਾ ਕਬੂਤਰ ਵੀ ਕਰ ਲਈ
ਉਹ ਤਾਂ ਕਰ ਲਿਆ ਬਈ।
ਬੈਠ ਡਾਕਟਰ ਕੋ
ਜਗਨੰਦਨ ਵੈਡਿੰਗ ਵੀ ਕਰ ਲਾ।
ਆ
ਗਿਆ ਉਹ ਜਿਹੜਾ ਤੂੰ ਵੇਖਿਆ
ਆ ਕਰ ਲਾ ਮਿੱਟੀ ਚੱਕ,
ਹੂੰ
ਗਿਆ ਉਹ।
ਉਹ ਮਿੱਟੀ ਚੱਕ।
ਗਿਆ
ਹਾਂ,
ਔਖਾ ਕੇ ਗਿਆ।
ਇੱਧਰ ਵੀ ਦੇਖ।
ਆ ਗਿਆ ਇੱਕ ਸਿੱਧਾ ਜੂੜ ਮਾਰਦਾ ਫੇਰ।
ਹੂੰ।
ਸਿੱਧਾ ਜੂੜ ਮਾਰਦਾ।
ਹੂੰ।
ਵੇਲ ਦੀ ਹੈ ਭੈਣ ਚੋਦ ਤੜੀ ਪਈ ਗਰਮੀ ਨੂੰ ਵੀ।
ਢੱਲੀ ਪਈ ਆਪ 5 7 5 ਵਜੇ
ਪੰਜ ਗੇੜੇ ਆ ਗਿਣਤੀ ਦੇ, ਤਿੰਨ ਗੇੜੇ ਪੈ ਗਏ ਪੈ ਗਏ, ਚੌਥਾ ਗੇੜਾ ਥੱਲੇ ਆਉਣਗੇ।
ਅੱਛਾ, ਆਏ ਆ ਗੱਲ।
10 ਮਿੰਟਾਂ ਦਾ ਗੇੜਾ ਸੌਂ ਲੱਗੇ। ਵੇਖ ਲਈ ਕਿੰਨਾ ਟਾਈਮ ਹੋ ਗਿਆ, ਤੈਨੂੰ ਦੱਸ ਦਿੰਦਾ ਮੈਂ।
ਹੂੰ।
2 ਵੱਜ ਗਏ।
2 ਵਜੇ।
ਘੰਟਾ ਘੰਟਾ ਰਹੋ ਘੰਟਾ।
ਲੈ ਵੀ ਆ ਮੁੰਡਾ ਦੱਸ ਗਿਆ ਕਿ ਭਵਿੱਖਬਾਣੀ ਕਿਵੇਂ ਕਿਵੇਂ ਦੱਸੀ ਕਿਰਾਂ ਦੀ ਮੁੰਡਾ ਫੇਰ।
ਤੈਨੂੰ ਕੀ ਪਤਾ
ਕਿੰਨੇ ਗੇੜੇ ਪੈਣਗੇ?
ਆ ਕਰ ਲਾ ਭਾਊ।
ਕਿੰਨੇ, 5 ਕੇ 4?
ਪੰਜ ਪੰਜ ਪੰਜ।
ਦੱਸ ਯਾਰ, ਸੰਗ ਗਿਆ ਯਾਰ।
ਆ ਬੈਠਾ।
ਕਹਿੰਦਾ 5 ਗੇੜੇ ਪੈਣਗੇ ਕਬੂਤਰਾਂ ਦੇ, ਫੇਰ ਕਹਿੰਦਾ ਬਈ ਹੇਠ ਸਾਰੇ।
ਕਿ ਡਾਕਟਰ ਮਾਹੂਣਾ।
ਗਰਮੀ ਹੋ ਗਈ ਆ ਬਈ ਪੂਰੀ।